ਦੋਵੇਂ ਮੱਝਾਂ ਇਹਦੀਆਂ ਉਹਦੇ ਘਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੁੰਗ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਤੇ ਨਾਲ ਹੀ ਇੱਕ ਪਾਸੇ ਭਿੰਡੀਆਂ ਸੈਦਾਂ ਪੈ ਜਾਂਦਾ ਵੀਰ ਜੀ ਉਹਨਾਂ ਨੂੰ ਤੇ ਇੱਕ ਪਾਸੇ ਭਿੰਡੀਆਂ ਔਲਖ ਆ। ਸੈਂਟਰ ਦੇ ਵਿੱਚ ਪਿੰਡ ਹੈ ਜਿਹੜਾ ਵੀਰ ਜੀ ਉਹਨਾਂ ਦਾ। ਉਹਨਾਂ ਕੀ ਭਿੰਡੀਆਂ ਸੈਦਾਂ ਤੇ ਉਹਨਾਂ ਕੀ ਭਿੰਡੀਆਂ ਔਲਖ ਆ ਤੇ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆ ਆਪਣੀ ਇਸ ਘਰ ਦੇ ਵਿੱਚੋਂ। ਤੁਹਾਨੂੰ ਪੰਜ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਗੱਭਣਾਂ ਤੇ ਤਿੰਨ ਸੂਈਆਂ ਵਾ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੋ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ ਨਾਮ ਦੱਸ ਦਿਆ ਕਰੇ ਆਪਣਾ।
ਸਵੰਤ ਸਿੰਘ ਨਾਂ ਜੀ, ਪਿੰਡ ਭਿੰਡੀਆਂ ਸੈਦਾਂ, ਝੁੰਜਾ ਪਿੰਡ ਲਾਗੇ ਪੈਂਦਾ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਜ਼ਿਲ੍ਹਾ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ।
ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਨੱਬੇ ਪੰਜ ਛਿਆਹਠ ਛੱਬੀ ਇੱਕ ਉੱਨੀ।
ਠੀਕ ਆ। ਤੇ ਆਪਣਾ ਵਪਾਰ ਦਾ ਹੀ ਕੰਮ ਆ ਹਨਾ?
ਹਾਂਜੀ ਵੀਰ ਜੀ।
ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਵੀਰ ਜੀ, ਹਾਲੇ ਨਵਾਂ ਨਵਾਂ ਹੀ ਕੰਮ ਸ਼ੁਰੂ, ਦੋ ਕੁ ਮਹੀਨੇ ਹੋਏ ਆ।
ਅੱਛਾ ਜੀ, ਦੋ ਮਹੀਨੇ ਹੋਏ ਸ਼ੁਰੂ ਕੀਤੇ ਨੂੰ।
ਹਾਂਜੀ ਵੀਰ ਜੀ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰ ਲਈਏ। ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਿਆ ਪੰਦਰਾਂ ਸੋਲਾਂ ਦਿਨ।
ਪੰਦਰਾਂ ਸੋਲਾਂ ਦਿਨ ਹੋ ਗਏ ਜਿਹੜਾ।
ਵੀਹ ਦਿਨ ਲਾ ਕੇ ਚਲੋ ਵੀਹਾਂ ਦਿਨਾਂ ਦੇ ਲੱਗ ਜਾਣ।
ਤੋਰ ਦੋ, ਲੈ ਜਾਓ ਸਿੱਧੀ ਤੋਰ ਦੋ ਇੱਕ ਵਾਰੀ। ਬਾਕੀ ਉਸ ਤਰ੍ਹਾਂ ਇਹ ਆ ਵੀ ਭਾਰੇ ਢਾਂਚੇ ਦੀ ਆ, ਪਿੱਛੋਂ ਜਿਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਆ, ਨੱਥ ਨੁੱਥ ਵੀ ਨਹੀਂ ਕੱਢੀ ਵੀਰ ਜੀ ਉਹਨਾਂ ਨੇ, ਤੇ ਸਰੀਰੋਂ ਭਾਰੀ ਆ ਉਸ ਤਰ੍ਹਾਂ। ਲੈ ਜਾਓ ਜੀ।
ਮੌਕੇ ਤੇ ਦੁੱਧ ਚੌਦਾਂ ਪੰਦਰਾਂ ਲੀਟਰ, ਤੇਰਾਂ ਚੌਦਾਂ ਲੀਟਰ ਹੈਗਾ। ਇਹਦਾ ਉਹ ਵੀ ਵਾਲਾ ਬੱਚਾ ਜੀ।
ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ ਤੇ ਥੱਲਿਆਂ ਵੀ ਚੰਗੀ ਬਣੀ ਆ। ਖੜੇ ਕੋਈ ਸਾਂਭ ਵਾਲਾ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ।
ਇਹ ਵੀ ਵਾਲਾ ਬੱਚਾ ਜੀ ਉਹਦਾ।
ਤੇ ਆਹ ਥਣ ਵੀ ਦੇਖ ਸਕਦੇ ਜੀ। ਕਿਹੜਾ ਬੱਚਾ ਜੀ ਇਹਦਾ?
ਉਹ ਵੀ ਵਾਲਾ ਬੱਚਾ।
ਆ ਕੱਟਾ ਜੇ?
ਹਾਂਜੀ, ਕੱਟਾ ਜੀ।
ਆਹ ਕੱਟਾ ਜੇ। ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ ਪੱਕਾ?
ਜੀ ਤੇਰਾਂ ਚੌਦਾਂ ਲੀਟਰ ਇਸ ਟਾਈਮ ਹੈਗਾ ਮਿਹਨਤੀ ਦਾ ਦੁੱਧ।
ਤੇ ਤੇਰਾਂ ਚੌਦਾਂ ਲੀਟਰ ਪੱਕਾ ਤਿਆਰ ਜੇ।
ਹਾਂ, ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਵੀਰ ਜੀ, ਮੁੱਲ ਦੇ ਦਾਂਗੇ ਇੱਕ ਪੰਜ ਦੀ ਦੇ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਤੇ ਬਾਕੀ ਚਲੋ ਮੌਕੇ ਤੇ ਕਰ ਦੋਗੇ ਮਾਨਤਾਨ ਹੋਰ।
ਹਾਂ ਵੀਰ ਜੀ, ਕੋਈ ਨਹੀਂ।
ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ ਹਨਾ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਹੁਣ ਜਿਹੜੀ ਆ ਵੀ ਮੱਝ ਸੂਈ ਸਵਾਈ ਆ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੇ ਪੰਦਰਾਂ ਸੋਲਾਂ ਦਿਨ ਇਹਨੂੰ ਵੀ ਹੋ ਗਏ।
ਪੰਦਰਾਂ ਸੋਲਾਂ ਦਿਨ ਜਿਹੜਾ ਕਹਿੰਦੇ ਇਹਨੂੰ ਵੀ ਹੋ ਗਏ ਆ। ਇਹਦੇ ਮਗਰ ਕੱਟੀ ਆ, ਇਹ ਵੀ ਥੱਲਿਓਂ ਚੰਗੀ ਤਿਆਰ ਹੋਈ ਆ।
ਬਾਕੀ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ, ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ। ਲੈ ਜਾਓ ਘੁਮਾ ਕੇ। ਤੇ ਉਸ ਤਰ੍ਹਾਂ ਵੀਰ ਜੀ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਇਹਦਾ ਵੀਰ ਜੀ ਬਾਰਾਂ ਤੇਰਾਂ ਲੀਟਰ ਥੱਲੇ ਇਹਦੇ ਵੀ ਹੈਗਾ।
ਬਾਰਾਂ ਤੋਂ ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਵੀ ਹੈਗਾ ਵਾ। ਦੁੱਧ ਦੇ ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ ਆ।
ਹਾਂਜੀ ਵੀਰ।
ਲੈ ਜਾਓ।
ਬਹੁਤ ਵਧੀਆ ਚਵਾਈ।
ਹਾਂ ਦੇਖ ਸਕਦੇ ਥੱਲਿਆਂ ਚੰਗੀਆਂ ਤਿਆਰ ਹੋਈਆਂ ਵਾ।
ਇਹਦੀ ਵੀ ਇਹਦੀ ਚਵਾਈ ਚ ਕੀ ਫਰਕ।
ਹੁਣ ਵੀਰ ਜੀ ਕੱਟੀ ਇਹਦੀ ਆ
ਇਹਦੇ ਮਗਰ ਕੱਟੀ ਆ ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੀ। ਇਹਦੀ ਕਿਹੜੀ ਕੱਟੀ ਜੀ? ਆਹ ਕੱਟੀ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਦੇ ਦਾਂਗੇ ਲੱਖ ਦੀ ਪੂਰੀ ਦੇ ਦਾਂਗੇ।
ਇਹ ਪੂਰੇ ਲੱਖ ਦੀ ਦੇ ਦੋਗੇ। ਚਲੋ ਬਾਕੀ ਮੌਕੇ ਮਾਨ ਤਾਨ ਤੇ ਹੋਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਕੋਈ ਨਹੀਂ, ਮੌਕੇ ਤੇ ਮਾਨ ਤਾਨ। ਹਾਂ,
ਠੀਕ ਆ। ਤੇ ਹੁਣ ਇੱਕ ਆਹ ਨੀਲੀ ਦੀ ਮੱਝ ਆ ਗਈ ਆ। ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਮਹੀਨੇ ਤੋਂ ਉੱਪਰ ਹੀ ਦੇਣਾ ਹੋਊ।
ਇਹਨੂੰ ਮਹੀਨੇ ਤੋਂ ਉੱਪਰ ਹੋ ਗਏ ਦਿਨ। ਇਹਦੇ ਮਗਰ ਕੀ ਆ?
ਇਹਦੇ ਮਗਰ ਕੱਟਾ ਵੀਰ ਜੀ।
ਇਹਦੇ ਮਗਰ ਕੱਟਾ ਹੈ।
ਆਹ ਤੀਜੇ ਨੰਬਰ ਤੇ
ਲੈ ਜਾਓ ਜੀ। ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਜ਼ਿਆਦਾ ਰੱਖਦੀ ਹੈ।
ਦਸ ਲੀਟਰ ਵੀਰ ਜੀ ਦੁੱਧ ਹੋਊ ਥੱਲੇ।
ਦਸ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ ਵਾ। ਬਾਕੀ ਚਲੋ ਕੱਦ ਕਾਠ ਠੀਕ ਹੈ ਇਹਦਾ ਵੀ।
ਤੀਜੇ ਸੂਏ ਝੋਟੀ
ਤੀਸਰੇ ਸੂਏ ਹੀ ਆ ਜਿਹੜੀਆਂ ਕਹਿੰਦੇ ਮੱਝਾਂ।
ਇਹਦਾ ਤੀਜੇ ਤੋਂ ਉੱਪਰ ਆ।
ਆਹ ਕੱਟਾ ਜੀ ਇਹਦਾ ਜਿਹੜਾ। ਤੇ ਦੁੱਧ ਦਸ ਲੀਟਰ ਪੱਕਾ ਤਿਆਰ ਇਹਦੇ ਕੋਲ?
ਹਾਂ, ਵੀਹ ਲੀਟਰ ਮਾਰ ਕੇ ਦਾਂਗੇ।
ਇੱਥੋਂ ਕੋਈ ਚਵਾਈ ਕਰਕੇ ਲੈ ਜੇ।
ਹਾਂ, ਚਵਾਈ ਕਰਕੇ ਤਸੱਲੀ ਕਰਕੇ।
ਤੇ ਇਹਦਾ ਫਿਰ ਮੁੱਲ
ਇਹ ਵੀਰ ਜੀ ਦੇ ਦਾਂਗੇ ਅੱਸੀ ਹਜ਼ਾਰ ਚ ਦੇ ਦਾਂਗੇ।
ਅੱਸੀ ਹਜ਼ਾਰ ਦੀ ਦੇ ਦੋਗੇ।
ਕੋਈ ਨਹੀਂ, ਮੌਕੇ ਤੇ ਮਾਨ ਤਾਨ ਕਰ ਦਾਂਗੇ।
ਮੌਕੇ ਤੇ ਮਾਨਤਾਨ ਕਰ ਦੋਗੇ ਕਿ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ। ਮਾਨਤਾਨ ਸਾਰੀਆਂ ਚੋਂ ਖੁੱਲੇ ਹੀ ਹੋਣੇ ਆ। ਜਿਹੜੇ ਵੀਰ ਨੂੰ ਕੋਈ ਪਸੰਦ ਆਉਂਦੀ ਇੱਕ ਵਾਰੀ ਕੋਈ ਫੋਨ ਲਾ ਕੇ ਕੋਈ ਮੁੱਲ ਜ਼ਰੂਰ ਲਾਵੇ, ਸੌਦਾ ਆਪੇ ਮੌਕੇ ਤੇ ਹੋ ਜਾਊਗਾ। ਆਹ ਗੱਭਣ ਆ ਗਈ ਆ।
ਹਾਂਜੀ ਵੀਰ ਜੀ, ਤਿਆਰੀ ਇਹਦੀ ਦਸਾਂ ਦਿਨਾਂ ਤੱਕ ਸੂਈ। ਦੂਜੇ ਦੂਜੇ ਸੂਏ ਝੋਟੀ ਜੀ।
ਦੋ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। ਪੂਰਾ ਨੂੰ ਇੱਧਰ ਤੇ ਦੂਜੇ ਸਿਰੇ ਝੋਟੀ ਆ।
ਦੂਸਰਾ ਸੂਆ ਜਿਹੜਾ ਇਹਨੇ ਸੂਣਾ ਕਹਿੰਦੇ। ਬਾਕੀ ਪਿੱਠ ਪੁੜੇ ਤੇ ਵੀ ਚਲੋ ਸਾਂਭੀ ਸੁੰਭੀ ਚੰਗੀ ਆ।
ਪਹਿਲੇ ਸੂਏ ਦਸ ਲੀਟਰ ਦੁੱਧ ਦਿੱਤਾ।
ਤੇ ਐਤਕੀ ਕਿੰਨਾ ਕੁ ਚਵਾਈ ਜਾਊਗੀ?
ਐਰਕਾਂ ਕਰੂਗੀ ਬਾਰਾਂ ਤੇਰਾਂ ਲੀਟਰ ਕਰੂਗੀ।
ਐਤਕੀ ਬਾਰਾਂ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗੀ। ਪਿਛਲੇ ਸੂਏ ਕਹਿੰਦੇ ਕਿ ਦਸ ਕੁ ਲੀਟਰ ਦੁੱਧ ਜਿਹੜਾ ਇਹਨੇ ਚਵਾਇਆ। ਦਿਨ ਕੋਈ ਅਜੇ ਅੱਠ ਦਸ ਕਹਿੰਦੇ ਸੂਣ ਚ ਖੜਦੀ। ਬਾਕੀ ਥਣ ਇਹਦੇ ਕੋਲ ਵੀ ਚੰਗਾ ਵਾ ਤੇ ਬਾਕੀ ਪਿੱਠ ਪੁੜੇ ਦੇ ਵੀ ਚੰਗੀ ਆ ਜਿਹੜੀ। ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਦਾ। ਬਾਕੀ ਚੰਗਾ ਜਿਹਾ ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ ਵਾ। ਤੇ ਇਹਦਾ ਫਿਰ ਵੀਰ ਜੀ ਮੁੱਲ ਆਪਾਂ ਦੱਸ ਦਈਏ।
ਇਹਦਾ ਲੱਖ
ਵੀਰ ਜੀ, ਦੇ ਦਾਂਗੇ ਲੱਖ ਰੁਪਈਏ ਦੇ ਦਾਂਗੇ।
ਅੱਛਾ, ਇਹ ਵੀ ਲੱਖ ਦੀ ਦੇਣੀ ਹੈ।
ਹਾਂ ਜੀ।
ਚਲੋ ਬਾਕੀ ਕਰੋਗੇ ਮਾਨਤਾਨ ਮੌਕੇ ਤੇ, ਮਾਨਤਾਨ ਤੇ ਖੁੱਲ੍ਹਾ ਹੀ ਹੋਊਗਾ ਮੌਕੇ ਤੇ।
ਹਾਂ, ਕੋਈ ਗੱਲ ਨਹੀਂ ਮੌਕੇ ਤੇ।
ਇਹ ਵੀ ਗੱਭਣ ਆ ਜਿਹੜੀ
ਇਹ ਅਜੇ ਅੱਠ ਮਹੀਨੇ ਦੀ ਗੱਭਣ।
ਮਹੀਨਾ ਲੈ ਲਾ, ਵੀਹ ਦਿਨ ਲੈ ਲੈਣੇ ਲੈ।
ਮਹੀਨੇ ਦੇ ਲਾਗੇ ਜਿਹੜਾ ਕਹਿੰਦੇ ਇਹਨੇ ਖੜਨਾ ਹੈ।
ਨੌ ਦਾ ਉਹਦਾ ਸਵਾ ਗਿਆਰਾਂ ਬਾਰਾਂ।
ਵੀਡੀਓ ਜਿਹੜੀ ਪਹਿਲੀ ਵਾ ਆਪਣੀ ਇਸ ਘਰ ਦੇ ਵਿੱਚ, ਬਾਕੀ ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਮੌਕੇ ਤੇ ਹੋਣਗੇ ਜਿਹੜੇ ਕੋਈ ਮਹੀਨੇ ਦੇ ਲਾਗੇ ਬੰਨੇ ਬਾਹਰ ਵੀ ਦਿਨ ਖੱਟ ਸਕਦੀ ਹੈ। ਤੁਸੀਂ ਆਪਣੀ ਸਮਝਣਾ ਵੇਖ ਕੇ ਖੜਨੀ, ਅੰਦਰ ਵੀ ਖੱਟ ਸਕਦੀ ਦਿਨ। ਤੇ ਇਹ ਵਿੱਚ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੀਰ ਜੀ, ਪਿਛਲੇ ਸੂਏ ਦੁੱਧ ਇਹਦਾ ਬਾਰਾਂ ਕਿਲੋ ਹੈਗਾ।
ਅੱਛਾ, ਬਾਰਾਂ ਕਿ ਬਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਿ ਕੱਢੀ ਜਾਊਗੀ ਕਿ।
ਹਾਂਜੀ, ਗਿਆਰਾਂ ਬਾਰਾਂ ਕਿਲੋ ਦਊਗਾ ਏਦਾਂ ਵੀ ਦਊ। ਹਾਂ, ਤੇ ਉੱਤੇ ਉੱਤੇ ਸੂਏ ਆ।
ਤੇ ਇਹਦਾ ਫਿਰ ਮੁੱਲ?
ਵੀਰ ਜੀ, ਦੇ ਦਾਂਗੇ ਅੱਸੀ ਹਜ਼ਾਰ ਦੀ ਦੇ ਦਾਂਗੇ।
ਇਹ ਅੱਸੀ ਹਜ਼ਾਰ ਦੀ।
ਹਾਂਜੀ ਵੀਰ ਜੀ, ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ। ਤੇ ਬਾਕੀ ਠੀਕ ਹੈ। ਤੇ ਬਾਕੀ ਚਲੋ ਜੇ ਕਿਸੇ ਵੀਰ ਦੀ ਕੋਈ ਪਸੰਦ ਆਉਂਦੀ ਆ ਤੇ ਆਪਣੀ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੇ ਜੀ।
ਹਾਂ, ਤਸੱਲੀ ਨਾਲ।